ਕਬੀਰ ਡਗਮਗ ਕਿਆ ਕਰਹਿ ਕਹ ਡੋਲਾਵਹਿ ਜੀਉ। ਸਰਬ ਸੁਖ ਕੋ ਨਾਇਕ RAM ਨਾਮ ਰਸ ਪੀਓ। ਕਬੀਰ ਕੰਚਨ ਕੇ ਕੁੰਡਲ ਬਨੇ ਉਪਰ ਲਾਲ ਜੜਾਓ। ਦਿਸਹਿ ਦਧ ਕਾਨ ਜੋ ਜਨ ਮਨ ਨਾਹੀ ਨਾਉ। ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਇ ਕੈ ਗੁਣ ਰਵੈ ਜਤ ਪੇਖੋ ਤਤ ਸੋਏ। ਕਬੀਰ ਜਾ ਦਿਨ ਹਉ ਮੁਆ ਪਾਛੈ ਭੈ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਕਬੀਰ ਆਈ ਮੁਝਹਿ ਬਹਿ ਅਨਕ ਕਰੇ ਕਰ ਭੇਸ। ਹਮ ਰਖੇ ਗੁਰ ਆਪਣੇ ਉਨ ਕੀਨੋ ਆਦੇਸ। ਕਬੀਰ ਸੋਈ ਮਾਰੀਐ ਜੇ ਮੁਐ ਸੁਖ ਹੋਏ। ਭਲੋ ਭਲੋ ਸਭ ਕੋ ਕਹੈ ਬੁਰੋ ਨ ਮਾਨੈ ਕੋਏ। ਕਬੀਰ ਰਾਤੀ ਹੋਵਹਿ ਕਾਰੀਆਂ ਕਰ ਊਬੇ ਜੰਤ। ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ। ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਟਾਕ ਪਲਾਸ। ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਬੜਾਈ ਬੂਢਿਆ ਇਉ ਮਤ ਡੁਬਹੁ ਕੋਏ। ਚੰਦਨ ਕੈ ਨਿਕਟੇ ਬਸੈ ਬਾਂਸ ਸੁਗੰਧ ਨ ਹੋਏ। ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨ ਚਾਲੀ ਸਾਥ।
ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ। ਇਕ ਰਾਮ ਸਨੇਹੀ ਬਾਰਾ ਉਜਰ ਮੇਰੇ ਪਾਏ। ਕਬੀਰ ਸੰਤਨ ਕੇ ਝੁੰਗੀਆ ਭਲੀ ਭੱਠ ਕੁਸਤੀ ਗਾਉ। ਆਗ ਲੱਗੋ ਤੇ ਧੌਲ ਹਰ ਜਿਹ ਨਾਹੀ ਹਰ ਕੋ ਨਾਉ। ਕਬੀਰ ਸੰਤ ਮੁਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਰੋਵਹੁ ਸਾਕਤ ਬਾਪਰੇ ਜੋ ਹਟੈ ਹਾਟ ਬਿਕਾਏ। ਕਬੀਰ ਸਾਕਤ ਐਸਾ ਹੈ ਜੈਸੇ ਲਸਨ ਕੀ ਖਾਨ। ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ। ਕਬੀਰ ਮਾਇਆ ਡੋਲਣੇ ਪਵਨ ਚ ਘੋਲਣ ਹਾਰ। ਸੰਤ ਹੋ ਮਾਖਣ ਖਾਇਆ ਛਾਛ ਪੀਐ ਸੰਸਾਰ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ। ਜਿਨ ਬਿਲੋਇਆ ਏਕ ਕਬੀਰਾ ਨਾਮ ਸੈ ਜਿਨ ਕੀਨੀ ਬਾਰਹ ਬਾਟ। ਕਬੀਰ ਮਾਇਆ ਡੋਲਣੇ ਪਵਨ ਚ ਘੋਲਨ ਹਾਰ। ਜਿਨ ਬਿਲੋਇਆ ਤਿਨ ਖਾਇਆ ਅਵਰ ਬਿਲੋਵਣਹਾਰ। ਕਬੀਰ ਮਾਇਆ ਚੋਰਟੇ ਮੁਸ ਮੁਸ ਲਾਵੈ ਹਾਟ। ਏਕ ਕਬੀਰਾ ਨਾਮ ਸੈ ਜਿਨ ਕੀਨੀ ਬਾਰਹ ਬਾਟ। ਕਬੀਰ ਸੂਖ ਨ ਇਹ ਜੁਗ ਕਰਹਿ ਜੋ ਬਹੁਤੈ ਮੀਤ। ਜੋ ਚਿਤ ਰਾਖੈ ਏਕ ਸਿਉ ਤੇ ਸੁਖ ਪਾਵਹਿ ਨੀਤ। ਕਬੀਰ ਜਿਸ ਮਰਣੇ ਤੇ ਜਗ ਡਰੈ ਮੇਰੇ ਮਨ ਆਨੰਦ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨ ਖੋਲ। ਨਹੀਂ ਪਟਣ ਨਹੀਂ ਪਾਰਖੋ, ਨਹੀਂ ਗਾਹਕ ਨਹੀਂ ਮੋਲ। ਕਬੀਰ ਤਾਸ ਪ੍ਰੀਤ ਕਰ ਜਾ ਕੋ ਠਾਕੁਰ ਰਾਮ। ਪੰਡਤ ਰਾਜ ਭੂਪਤੀ ਆਵਹਿ ਕੌਣੇ ਕਾਮ। ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਘਰ ਮੁੰਡਾਏ। ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੇ। ਹਉ ਬਲਿਹਾਰੀ ਤਿਨ ਕੋ, ਪੈਸ ਜੋ ਨੀਕ ਸਜਾਹੇ। ਕਬੀਰ ਇਹੋ ਤਨ ਜਾਏਗਾ, ਸਕਹੁ ਤਾ ਲੇਹੁ ਬਹੋਰ। ਨਾਂਗੇ ਪਾਵਹੁ ਤੇ ਗਏ, ਜਿਨ ਕੇ ਲੱਖ ਕਰੋਰ। ਕਬੀਰ ਤਨ ਜਾਏਗਾ, ਕਵਨੇ ਮਾਰਗ ਲਾਏ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ। ਐਸੇ ਮਰਨੇ ਜੋ ਮਰੈ, ਬਹੁਰ ਨ ਮਰਨਾ ਹੋਏ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ। ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨ ਲਾਗਹਿ ਡਾਰ। ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਰਾਮ ਰਤਨ ਤਬ ਪਾਈਐ, ਜੋ ਪਹਿਲੇ ਤਜਹਿ ਸਰੀਰ। ਕਬੀਰ ਝੰਖ ਨ ਝੰਖੀਐ, ਤੁਮਰੋ ਕਹਿਓ ਨ ਹੋਏ। ਕਰਮ ਕਰੀਮ ਜੋ ਕਰ ਰਹੇ, ਮੇਟ ਨ ਸਕੈ ਕੋਇ।
ਕਬੀਰ ਕਸੌਟੀ RAM ਕੇ ਝੂਠਾ ਟਿਕੈ ਨ ਕੋਏ। ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਕਬੀਰ ਊਜਲ ਪਹਿਰਹਿ ਕਾਪਰੇ ਪਾਨ ਸੁਪਾਰੀ ਖਾਹੇ। ਏਕ ਹਰ ਕੇ ਨਾਮ ਬਿਨ ਬਾਧ ਜਮਪੁਰ ਜਾਏ। ਕਬੀਰ ਬੇੜਾ ਜਰ ਜਰਾ ਫੂਟੇ ਛੇਕ ਹਜ਼ਾਰ। ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਕਬੀਰ ਹਾਡ ਜਰੇ ਜਿਉ ਲਾਕਰੇ ਕੇਸ ਜਰੇ ਜਿਉ ਘਾਸ। ਇਹੋ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਕਬੀਰ ਗਰਭ ਨ ਕੀਜੀਐ ਚਾਮ ਲਪੇਟੇ ਹਾਡ। ਹੈ ਵਰ ਉਪਰ ਛਤਰ ਤਰ ਤੇ ਫੁਨ ਧਰਨੀ ਗਾਡ। ਕਬੀਰ ਗਰਭ ਨ ਕੀਜੀਐ ਉੱਚਾ ਦੇਖ ਵਾਸ। ਆਜ ਕਾਲ ਭੁਇ ਲੇਟਣਾ ਉਪਰ ਜਾਮੈ ਕਾਸ। ਕਬੀਰ ਗਰਭ ਨ ਕੀਜੀਐ ਰੰਕ ਨ ਹਸੀਐ ਕੋਏ। ਅਜਹੁ ਸੋ ਨਾਉ ਸਮੁੰਦਰ ਮਹਿ ਕਿਆ ਜਾਣੋ ਕਿਆ ਹੋਏ। ਕਬੀਰ ਗਰਭ ਨ ਕੀਜੀਐ ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੋਗੇ ਜਿਉ ਕਾਂਚੁਰੀ ਭੁਜੰਗ। ਕਬੀਰ ਲੂਟਣਾ ਹੈ ਤਾ ਲੂਟ ਲੈ RAM ਨਾਮ ਹੈ ਲੂਟ। ਫਿਰ ਪਾਛੈ ਪਛਤਾਹੋਗੇ ਪ੍ਰਾਨ ਜਾਹੇਗੇ ਛੂਟ। ਕਬੀਰ ਐਸਾ ਕੋਈ ਨ ਜਨਮਿਓ ਆਪਣੇ ਕਰ ਲਾਵੇ ਆਗ। ਪੰਚੋ ਲੜਕਾ ਜਾਰ ਕੈ ਰਹਿ RAM ਲਿਵ ਲਾਗ। ਕੋ ਹੈ ਲੜਕਾ ਵੇਚਈ ਲੜਕੀ ਵੇਚੈ ਕੋਏ। ਸਾਂਝਾ ਕਰੈ ਕਬੀਰ ਸਿਓ ਹਰ ਸੰਗ ਬਨਜ ਕਰੇ।
ਕਬੀਰ ਚੇਤਾਵਨੀ ਮਤ ਸਹਸਾ ਰਹਿ ਜਾਏ। ਪਾਛੈ ਭੋਗ ਜੋ ਭੋਗਵੇ, ਤਿਨ ਕੋ ਗੁੜ ਲੈ ਖਾਹੇ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਭਲ ਜੋਗ। ਭਗਤ ਨ ਛਾਡੋ RAM ਕੀ, ਭਾਵੈ ਨਿੰਦਾ ਲੋਗ। ਕਬੀਰ ਲੋਗ ਕੇ ਨਿੰਦੈ ਬਪੁੜਾ, ਜੇ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਕਬੀਰ ਪਰਦੇਸੀ ਕੈ ਕਾਗਰੈ, ਚਹੁ ਦਿਸ ਲਾਗੇ ਆਗ। ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ। ਜੋਗੀ ਬਪੜਾ ਖੇਲਿਓ, ਆਸਨ ਰਹੀ ਵਿਭੂਤ। ਕਬੀਰ ਥੋਰੈ ਜਲ ਮਾਛੁਲੀ, ਚੀਵਰ ਮੇਲਿਓ ਜਾਲ। ਇਹ ਟੋਗ ਨ ਛੂਟ ਸਹੈ, ਫਿਰ ਕਰ ਸਮੁੰਦ ਸੰਭਾਲ। ਕਬੀਰ ਸਮੁੰਦ ਨ ਛੋਡੀਐ, ਜਾਵਤ ਖਰ ਹੋਏ। ਪੋਕਰ ਪੋਕਰ ਢੂੰਡਤੇ, ਭਲੋ ਨ ਕਹਿ ਕੋਏ। ਕਬੀਰ ਨਿਗਸਾਏ ਬਹਿ ਗਏ, ਥੰਗ ਨਾਹੀ ਕੋਏ। ਦੀਨ ਗਰੀਬੀ ਆਪਣੀ ਕਰਦੇ ਹੋਏ ਸੋ ਹੋਏ। ਕਬੀਰ ਬੈਸਨੋ ਕੇ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਓਹ ਨਿਤ ਸੁਨੈ ਹਰ ਨਾਮ ਜਸ, ਉਹ ਪਾਪ ਬਿਸਾਹਨ ਜਾਏ। ਕਬੀਰ ਹਰਨ ਦੁਬਲਾ, ਇਹੋ ਹਰਿਆਰ ਤਾਲ। ਲਾਖ ਅਹੇਰੀ ਏਕ ਜੀਉ, ਕੀਤਾ ਬੰਚੋ ਕਾਲ। ਕਬੀਰ ਗੰਗਾ ਤੀਰ ਜੋ ਘਰ ਕਰਹਿ, ਪੀਵਹਿ ਨਿਰਮਲ ਨੀਰ। ਬਿਨ ਹਰ ਭਗਤ ਨ ਮੁਕਤ ਹੋਏ, ਇਉ ਕਹਿ ਰਮੇ ਕਬੀਰ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ।
ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਬੀਰ ਹਰ ਦੀ ਪੀਅਰੇ, ਚੂਨਾ ਊਜਲ ਪਾਏ। ਰਾਮ ਸਨੇਹੀ ਤੋ ਮਿਲੈ, ਦੋਨੋਂ ਬਰਨ ਗਵਾਏ। ਕਬੀਰ ਹਰ ਦੀ ਪੀਰ ਤਨ ਹਰੈ, ਚੂਨ ਚਿਹਨ ਨ ਰਹਾਏ। ਬਲਿਹਾਰੀ ਇਹ ਪ੍ਰੀਤ ਕਾ, ਜਿਹ ਜਾਤ ਬਰਨ ਕੁਲ ਜਾਏ। ਕਬੀਰ ਮੁਕਤ ਦੁਆਰਾ ਸੰਕਰਾ, ਰਾਈ ਦਸੈ ਪਾਏ। ਮਨ ਤੋ ਮੈਗਲ ਹੋਏ ਰਹਿਓ, ਨਿਕਸੋ ਕਿਉ ਕਹਿ ਜਾਏ। ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ, ਸਹਜ ਆਵ ਜਾਉ। ਕਬੀਰ ਨਾਮ ਹੈ ਸ਼ਾਨ ਨ ਛਾਪਰੇ, ਨਾਮ ਕਰਨੇ ਗਾਉ। ਮਤ ਹਰ ਪੁਛੈ ਕੌਣ ਹੈ, ਮੇਰੇ ਜਾਤ ਨ ਨਾਉ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਮਤ ਹਰ ਪੁਛੈ ਕੌਣ ਹੈ, ਪਰਾ ਹਮਾਰੇ ਬਾਰ। ਕਬੀਰ ਨਾਮ ਕੀਆ ਨ ਕਰਹਿਗੇ, ਨਾ ਕਰ ਸਕੈ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸੁਪਨੈ ਹੂ ਬਰੜਾਏ ਕੈ, ਜਿਹ ਮੁਖ ਨਿਕਸੈ ਰਾਮ। ਤਾਕੇ ਪਗ ਕੀ ਪਾਨਹੀ, ਮੇਰੇ ਤਨ ਕੋ ਚਾਮ। ਕਬੀਰ ਮਾਟੀ ਕੇ ਹਮ ਪੁੱਤਰੇ, ਮਾਨਸ ਰਾਖਿਓ ਨਾਉ। ਚਾਰ ਦਿਵਸ ਕੇ ਪਾਉਨੇ, ਵੱਡ ਵੱਡ ਰੁੰਦਹਿ ਠਾਉ। ਕਬੀਰ ਮਹਿੰਦੀ ਕਰ ਘਾਲਿਆ, ਆਪ ਪਿਸਾਏ ਪਿਸਾਏ। ਤੈ ਸਹਿ ਬਾਤ ਨ ਪੁੱਛੀਐ, ਕਬਹੁ ਨ ਲਾਈ ਪਾਏ। ਕਬੀਰ ਜਿਹ ਦਰ ਆਵਤ ਜਾਤਿ ਹਟਕੈ ਨਾਹੀ ਕੋਏ।
ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਕਬੀਰ ਡੂਬਾ ਥਾ ਪੈ ਉਬਰਿਓ ਗੁਣ ਕੀ ਲਹਿਰ ਝਬਕ। ਜਬ ਦੇਖਿਓ ਬੇੜਾ ਜਰਜਰਾ ਤਬ ਉਤਰ ਪਰਿਓ ਹਉ ਫਰਕ। ਕਬੀਰ ਪਾਪੀ ਭਗਤ ਨ ਭਾਵੈ ਹਰ ਪੂਜਾ ਨ ਸੁਹਾਏ। ਮਾਖੀ ਚੰਦਨ ਪਰਹਰੈ ਜਹ ਬਿਗੰਧ ਤੈ ਜਾਏ। ਕਬੀਰ ਬੈਦ ਮੁਆ ਰੋਗੀ ਮੁਆ ਮੁਆ ਸਭ ਸੰਸਾਰ। ਏਕ ਕਬੀਰਾ ਨਾ ਮੁਆ ਜਹ ਨਾਹੀ ਰੋਵਨਹਾਰ। ਕਬੀਰ ਰਾਮ ਨ ਧਿਆਇਓ ਮੋਟੀ ਲਾਗੀ ਖੋਰ। ਕਾਇਆ ਹਾਂਡੀ ਕਾਠ ਕੇ ਨਾ ਉਹ ਚਰੈ ਬਹੋਰ। ਕਬੀਰ ਐਸੇ ਹੋਏ ਪਰੇ ਮਨ ਕੋ ਭਾਵਤ ਕੀਨ। ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿੰਦੌਰਾ ਲੀਨ। ਕਬੀਰ ਰਸ ਕੋ ਗਾਂਡੋ ਚੂਸਿਐ ਗੁਣ ਕੋ ਮਰੀਐ ਰੋਏ। ਅਵਗੁਣੀਆਰੇ ਮਾਨਸੈ ਭਲੋ ਨ ਕਹਿ ਕੋਏ। ਕਬੀਰ ਗਾਗਰ ਜਲ ਭਰੀ ਆਜ ਕਾਲ ਜਹ ਫੂਟ। ਗੁਰ ਜੋ ਨ ਚਿਤਹਿ ਆਪਣੋ ਅਦ ਮਾਝ ਲੀਜਹਿ ਗੇ ਲੂਟ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵਹਿ ਲੋਏ। ਹਿਰਦੈ ਰਾਮ ਨ ਚੇਤਹੀ ਇਹ ਜਪਣੀ ਕਿਆ ਹੋਏ। ਕਬੀਰ ਬਿਰਹ ਭੁਜੰਗਮ ਮਨ ਬਸੈ ਮੰਤ ਨ ਮਾਨੈ ਕੋਏ।
ਰਾਮ ਵਿਯੋਗੀ ਨਾ ਜੀਐ, ਜੀਐ ਤਾ ਬਉਰਾ ਹੋਏ। ਕਬੀਰ ਪਾਰਸ ਚੰਦਨੈ ਤਿਨ ਹੈ ਏਕ ਸੁਗੰਧ। ਤਿਹ ਮਿਲਤ ਊਤਮ ਭਏ ਲੋਹ ਕਾਠ ਨਿਰਗੰਧ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਕਬੀਰ ਬੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ। ਇਹ ਤਉ ਬਸਤ ਗੋਪਾਲ ਕੇ, ਜਬ ਭਾਵੈ ਲੇ ਖਸ। ਕਬੀਰ ਨੌਬਤ ਆਪਣੀ, ਦਿਨ ਦਸ ਲੇਹੁ ਬਜਾਏ। ਨਦੀ ਨਾਵ ਸੰਜੋਗ ਜੋ, ਬਹੁਰ ਨ ਮਿਲ ਹੈ ਆਏ। ਕਬੀਰ ਸਾਤ ਸਮੁੰਦ ਹੈ ਮਸ ਕਰੋ, ਕਲਮ ਕਰੋ ਬਨ ਰਾਏ। ਬਸੁਦਾ ਕਾਗਦ ਜਾ ਕਰੋ, ਹਰ ਜਸ ਲਿਖਨ ਨ ਜਾਏ। ਕਬੀਰ ਜਾਤ ਜੁਲਾਹ ਕਿਆ ਕਰੈ, ਹਿਰਦੈ ਬਸੇ ਗੋਪਾਲ। ਕਬੀਰ ਰਮਈਆ ਕੰਠ ਮਿਲ, ਚੂਕਹਿ ਸਰਬ ਜੰਜਾਲ। ਕਬੀਰ ਐਸਾ ਕੋ ਨਹੀਂ, ਮੰਦਰ ਦੇ ਜਰਾਏ। ਪੰਚੋ ਲਰਕੇ ਮਾਰ ਕੈ, ਰਹਿ ਰਾਮ ਲਿਉ ਲਾਏ। ਕਬੀਰ ਐਸਾ ਕੋ ਨਹੀਂ, ਇਹੋ ਤਨ ਦੇਵੈ ਫੂਕ। ਅੰਧਾ ਲੋਗ ਨ ਜਾਣਈ, ਰਹਿਓ ਕਬੀਰਾ ਕੂਕ। ਕਬੀਰ ਸਤੀ ਪੁਕਾਰੈ ਚਿਹ ਚੜੀ, ਸੁਨਹੁ ਬੀਰ ਮਸਾਨ। ਲੋਕ ਸਬਾਇਆ ਚੱਲ ਗਇਓ, ਹਮ ਤੁਮ ਕਾਮ ਨਿਦਾਨ। ਕਬੀਰ ਮਨ ਪੰਖੀ ਭਇਓ, ਉਡ ਉਡ ਦਹਿ ਦਿਸ ਜਾਏ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਫਲ ਖਾਏ। ਕਬੀਰ ਜਾ ਕੋ ਖੋਜਤੇ, ਪਾਇਓ ਸੋਈ ਠੌਰ।
ਸੋਈ ਫਿਰ ਕੈ ਤੂੰ ਭਇਆ, ਜਾ ਕੋ ਕਹਤਾ ਔਰ। ਕਬੀਰ ਮਾਰੀ ਮਰੋ ਕੁਸੰਗ ਕੇ, ਕੇਲੇ ਨਿਕਟ ਜੋ ਬੇਰ। ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਹੇਰ। ਕਬੀਰ ਪਾ ਕਬੀਰ ਭਾਰ ਪਰਾਈ ਸਿਰ ਚਰੈ, ਚਲਿਓ ਚਾਹੈ ਬਾਟ। ਆਪਣੇ ਭਾਰਹਿ ਨਾ ਡਰੈ, ਆਗੈ ਆਉ ਘਟ ਘਾਟ। ਕਬੀਰ ਬਣ ਕੇ ਦਾਦੇ ਲਾਕਰੇ, ਠਾਂਡੀ ਕਰੈ ਪੁਕਾਰ। ਮਤ ਬਸ ਪਰੋ ਲੋਹਾਰ ਕੇ, ਜਾਰੈ ਦੂਜੀ ਵਾਰ। ਕਬੀਰ ਏਕ ਮਰੰਤ ਦੁਇ ਮੂਏ, ਦੁਇ ਮਰੰਤ ਚਾਰ। ਚਾਰ ਮਰੰਤ ਹੈ ਸ਼ਹਿ ਮੂਏ, ਚਾਰ ਪੁਰਖ ਦੁਇ ਨਾਰ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨ ਪਾਇਆ ਠੌਰ। ਜਿਨ ਹਰ ਕਾ ਨਾਮ ਨ ਚੇਤਿਓ, ਕਾ ਬੁਲਾਨੇ ਔਰ। ਕਬੀਰ ਸੰਗਤ ਕਰੀਐ ਸਾਧ ਕੇ, ਅੰਤ ਕਰੈ ਨਿਰਬਾਹ। ਸਾਕਤ ਸੰਗ ਨ ਕੀਜੀਐ, ਜਾਤੇ ਹੋਏ ਬਿਨਾਹ। ਕਬੀਰ ਜਗ ਮਹਿ ਚੇਤਿਓ ਜਾਨ ਕੈ, ਜਗ ਮਹਿ ਰਹਿਓ ਸਮਾਏ। ਜਿਨ ਹਰ ਕਾ ਨਾਮ ਨ ਚੇਤਿਓ, ਬਾਧਹਿ ਜਨਮੇ ਆਏ। ਕਬੀਰ ਆਸਾ ਕਰੀਐ ਰਾਮ ਕੇ, ਅਵਰੈ ਆਸ ਨਿਰਾਸ। ਨਰਕ ਪਰਹਿ ਤੇ ਮਾਨਈ, ਜੋ ਹਰ ਨਾਮ ਉਦਾਸ। ਕਬੀਰ ਸਿੱਖ ਸਾਖਾ ਬਹੁਤ ਕੀਏ, ਕਿਸੋ ਕਿਉ ਨ ਮੀਤ। ਚਾਲੇ ਤੇ ਹਰ ਮਿਲਨ ਕੋ, ਵਿਚ ਅਟਕਿਓ ਚੀਤ। ਕਬੀਰ ਕਾਰਨ ਬਪੁਰਾ ਕਿਆ ਕਰੈ, ਜੋ ਰਾਮ ਨ ਕਰੈ ਸਹਾਇ।
ਜਿਹ ਜਿਹ ਡਾਲੀ ਪਗ ਧਰੋ, ਸੋਈ ਮੁਰ ਮੁਰ ਜਾਏ। ਕਬੀਰ ਅਵਰਹਿ ਕੋ ਉਪਦੇਸ ਦੇ, ਮੁਖ ਮੈਂ ਪਰਹੈ ਰੇਤ। ਰਾਸ ਬਿਰਾਨੀ ਰਾਖ ਤੇ, ਖਾਇਆ ਘਰ ਕਾ ਖੇਤ। ਕਬੀਰ ਸਾਧੂ ਕੇ ਸੰਗਤ ਰਹਾ, ਜਾਉ ਕੇ ਭੂਸੇ ਖਾਓ। ਹੋਣਹਾਰ ਸੋ ਹੋਏ ਹੈ, ਸਾਕਤ ਸੰਗ ਨਾ ਜਾਓ। ਕਬੀਰ ਸੰਗਤ ਸਾਧ ਕੇ ਦਿਨ ਦਿਨ ਦੂਣਾ ਏਤ। ਸਾਕਤ ਕਰੀ ਕੰਬਰੀ, ਧੋਏ ਹੋਏ ਨ ਸੇਤ।